NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਦੀਆਂ ਰਹਿਣਗੀਆਂ, ਕਿਉਂਕਿ ਜੇ ਅਸੀਂ ਸਮਝਦੇ ਹਾਂ ਕਿ ਜੇ ਸਾਡੀ ਹਾਲਾਤ ਜਿਹੜੇ ਬਦਲਣੇ ਆ, ਸਾਡੀਆਂ ਮੰਗਾਂ ਦੇ ਵਿੱਚ ਜਿਹੜੀ ਗੱਲ ਹੈਗੀ ਆ ਵੀ ਉਹ ਜਿਹੜੀ 1972 ਵਾਲਾ ਐਕਟ ਜਿਹੜਾ ਤੁਸੀਂ ਲਾਗੂ ਕਰੋ, ਉਹਦੇ ਵਿੱਚ ਜ਼ਮੀਨ ਹੱਦਬੰਦੀ ਜਿਹੜੀ ਆ, ਤੁਸੀਂ ਜ਼ਮੀਨ ਦੀ ਜਿਹੜੀ ਹੱਦਬੰਦੀ ਕਰਕੇ ਵਾਧੂ ਜਿਹੜੀ ਜ਼ਮੀਨ ਆ, ਉਹ ਸਾਨੂੰ ਜਿਹੜੀ ਸਾਡੇ ਮਜ਼ਦੂਰਾਂ ਦੇ ਵਿੱਚ, ਛੋਟੇ ਕਿਸਾਨਾਂ ਦੇ ਵਿੱਚ ਜਿਹੜੀ ਵੰਡੀ ਜਾਣੀ ਚਾਹੀਦੀ ਆ, ਤਾਂ ਸਾਡੇ ਹਾਲਾਤ ਬਦਲਣਗੇ। ਕਿਉਂਕਿ ਜੇ ਸਾਡੇ ਕੋਲ ਕੋਈ ਰੁਜ਼ਗਾਰ ਨਹੀਂ ਹੈ, ਜੇ ਸਾਡੇ ਕੋਲ ਕੋਈ ਪੈਦਾਵਾਰ ਦਾ ਸਾਧਨ ਨਹੀਂ ਹੈ, ਸਾਡੇ ਜਿਹੜੇ ਹਾਲਾਤ ਉਹ ਨਹੀਂ ਬਦਲਣਗੇ। ਜਿੱਦਾਂ ਅਸੀਂ ਪਹਿਲਾਂ ਜੇ ਦਿਹਾੜੀਆਂ ਕਰਦੇ ਸੀ, ਪਹਿਲਾਂ ਜੋ ਸਾਡੇ ਕੋਲ ਸੀ, ਸਾਡੇ ਹਾਲਾਤ ਉਹੀ ਰਹਿਣੇ। ਜੇ ਸਾਡੀਆਂ ਔਰਤਾਂ ਚਾਹੁੰਦੀਆਂ ਵੀ ਸਾਡਾ, ਜਦੋਂ ਅਸੀਂ ਨਾਨਕ ਸਿੰਘ ਦੇ ਨਾਵਲ ਪੜ੍ਹਦੇ ਹਾਂ ਜਾਂ ਬਹੁਤ ਸਾਰੀਆਂ ਕਿਤਾਬਾਂ ਪੜ੍ਹਦੇ ਹਾਂ, ਤਾਂ ਅੱਜ ਜਿਹੜੀ ਦਲਿਤ ਔਰਤਾਂ ਦੀ ਜਿਹੜੀ ਹਾਲਤ ਆ, ਉਹ ਕਿਸੇ ਸਮੇਂ ਜਿਹੜੀ ਸੀ ਕਿਸਾਨਾਂ ਦੀਆਂ, ਜੱਟਾਂ ਦੀਆਂ ਔਰਤਾਂ ਦੇ ਹਾਲਾਤ ਹੁੰਦੇ ਸੀ। ਉਹ ਉਦੋਂ ਜਿਹੜੀਆਂ ਔਰਤਾਂ ਸੀ, ਇਹ ਅਸੀਂ ਜੋ ਅੱਜ ਹੰਢਾ ਰਹੇ ਆ, ਇਹ ਕਿਸੇ ਟਾਈਮ ਜੱਟਾਂ ਦੀਆਂ, ਕਿਸਾਨਾਂ ਦੀਆਂ ਔਰਤਾਂ ਜਿਹੜੀਆਂ ਹੰਢਾ ਰਹੀਆਂ ਸੀ। ਤਾਂ ਫਿਰ ਜਦੋਂ ਉਹਨਾਂ ਨੇ ਇੱਕ ਜ਼ਮੀਨ ਦੀ ਜਿਹੜੀ ਜ਼ਗੀਰਦਾਰਾਂ ਤੋਂ ਜ਼ਮੀਨ ਖੋਹ ਕੇ ਜਿਹੜੀ ਜਦੋਂ ਅਸੀਂ ਕਿਸਾਨਾਂ ਦੇ ਵਿੱਚ ਵੰਡੀ, ਜਿਹੜੀ ਮੁਜ਼ਾਹਰਿਆਂ ਦੇ ਵਿੱਚ ਜ਼ਮੀਨ ਜਦੋਂ ਵੰਡੀ ਗਈ, ਉਦੋਂ ਜਿਹੜੇ ਉਹਨਾਂ ਦੇ ਹਾਲਾਤ ਬਦਲੇ। ਤਾਂ ਇਸੇ ਤਰੀਕੇ ਨਾਲ ਦਲਿਤਾਂ ਦੇ ਹਾਲਾਤ ਵੀ ਉਦੋਂ ਹੀ ਜਿਹੜੇ ਆ ਬਦਲੇ ਜਾਣੇ ਆ, ਜਦੋਂ ਸਾਡੇ ਕੋਲ ਜ਼ਮੀਨ ਜਿਹੜੀ ਆ ਉਹ ਆਣੀ ਆ। ਜੇ ਅਸੀਂ ਇਹਦੀ ਇੱਕ ਉਦਾਹਰਨ ਦੇਖੀਏ ਵੀ ਇਹ ਤਾਂ ਹੋ ਨਹੀਂ ਸਕਦਾ, ਇਹ ਪੋਸੀਬਲ ਨਹੀਂ ਹੈ, ਤਾਂ ਏਦਾਂ ਨਹੀਂ ਆ। ਜੇ ਅਸੀਂ ਚਾਹੀਏ, ਜੇ ਅਸੀਂ ਆਪਣਾ ਮਨ ਬਣਾ ਕੇ ਲੜੀਏ, ਤਾਂ ਅਸੀਂ ਆਪਣੀ ਕੋਈ ਵੀ ਜਿਹੜੀ ਮੰਗ ਉਹ ਮਨਵਾ ਸਕਦੇ ਹਾਂ। ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਸਾਡੀ ਇੱਕ ਮੰਗ ਆ ਵੀ ਸਾਨੂੰ ਪੰਚਾਇਤੀ ਹਿੱਸੇ ਚੋਂ ਤੀਜੇ ਹਿੱਸੇ ਦੀ ਜਿਹੜੀ ਜ਼ਮੀਨ ਆ ਦਿੱਤੀ ਜਾਵੇ। ਤਾਂ ਇਹਦੀ ਇੱਕ ਬਹੁਤ ਵੱਡੀ ਉਦਾਹਰਨ ਆ ਵੀ ਸੰਗਰੂਰ ਦੇ ਵਿੱਚ ਜੇ ਅਸੀਂ ਦੇਖੀਏ ਕਿ ਲਗਾਤਾਰ ਉਹ ਜਿਹੜੀ ਲਾਮਬੰਦੀ ਰੁਜ਼ਗਾਰ ਦਿਓ, ਮਨਰੇਗਾ ਵਰਕਰਾਂ ਨੂੰ ਪੂਰਾ ਸਾਲ ਰੁਜ਼ਗਾਰ ਦਿਓ, ਲੈਂਡ ਸੀਲਿੰਗ ਐਕਟ 1972 ਨੂੰ ਲਾਗੂ ਕਰੋ, ਲੈਂਡ ਸੀਲਿੰਗ ਐਕਟ 1972 ਨੂੰ ਲਾਗੂ ਕਰੋ, ਮਾਈਕਰੋ ਫਾਈਨੈਂਸ ਕੰਪਨੀਆਂ ਸਮੇਤ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ਼ ਕਰੋ, ਮਾਈਕਰੋ ਕੰਪਨੀਆਂ ਸਮੇਤ ਸਮੁੱਚਾ ਕਰਜ਼ਾ ਮਾਫ਼ ਕਰੋ, ਮਾਈਕਰੋ ਕੰਪਨੀਆਂ ਸਮੇਤ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ਼ ਕਰੋ। ਲਾਲ ਲਕੀਰ ਦੇ ਅੰਦਰ ਆਉਂਦੇ ਮਕਾਨਾਂ ਦੇ ਮਾਲਕੀ ਹੱਕ ਦਿਓ। ਲਾਲ ਲਕੀਰ ਦੇ ਅੰਦਰ ਆਉਂਦੇ ਮਕਾਨਾਂ ਦੇ ਮਾਲਕੀ ਹੱਕ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬੱਬਰਾਂ ਦੀ ਸ਼ਹਾਦਤ ਨੂੰ ਸਮਰਪਿਤ ਮਿਤੀ 1 ਸਤੰਬਰ ਨੂੰ ਜੋ ਉਹਨਾਂ ਦੇ ਸ਼ਹੀਦੀ ਸਮਾਗਮ ਕਰਵਾਏ ਜਾਂਦੇ ਹਨ, ਉਹ ਇਸ ਵਾਰ ਵੀ ਉਹਨਾਂ ਹੀ ਡੇਟਾਂ ਦੇ ਵਿੱਚ ਮਿਤੀ 30 ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। 31 ਅਗਸਤ ਨੂੰ ਬੱਚਿਆਂ ਦੇ ਵਿੱਦਿਅਕ ਮੁਕਾਬਲੇ ਅਤੇ 1 ਸਤੰਬਰ ਨੂੰ ਮੇਨ ਸਮਾਗਮ ਜੋ ਕਰਵਾਏ ਜਾ ਰਹੇ ਹਨ। ਇਸ ਵਿੱਚ ਆਪ ਸੰਗਤਾਂ ਨੂੰ, ਸਾਰੀਆਂ ਹੀ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਹੈ ਜੀ। ਇਹ ਜੋ ਸਮਾਗਮ ਹਰ ਸਾਲ ਦੀ ਤਰ੍ਹਾਂ ਬੱਬਰ ਕਰਮ ਸਿੰਘ ਮੈਮੋਰੀਅਲ ਟਰੱਸਟ ਦੌਲਤਪੁਰ ਵਿਖੇ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਹਨ। ਸਮੁੱਚੇ ਨਗਰ ਦੀਆਂ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਮਿਲ ਜੁਲ ਕੇ ਕਰਵਾਏ ਜਾਂਦੇ ਹਨ। ਸੋ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਉਹਨਾਂ ਬੱਬਰਾਂ ਦੀਆਂ ਸ਼ਹਾਦਤਾਂ ਨੂੰ ਆਪਣੀ ਸ਼ਰਧਾਂਜਲੀ ਦੇ ਫੁੱਲ ਜਿਹੜੇ ਉਹ ਭੇਟਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਰਾਹੋਂ ਵਿਖੇ ਰਠੌਰ ਟਰੈਕਟਰਸ, ਜਿੱਥੇ ਕਿ ਆਪਾਂ ਨੂੰ ਇਸ ਟਰੈਕਟਰ ਜਿਹੜੇ ਕਿਸਾਨਾਂ ਦੀ ਸਹੂਲਤ ਵਾਸਤੇ ਨਵੀਂ ਤਕਨੀਕ ਦੇ ਨਾਲ ਬਣਾਏ ਗਏ ਨੇ। ਸੋ ਅੱਜ ਅਸੀਂ ਇਸ ਟਰੈਕਟਰ ਦੇ ਸੰਬੰਧੀ ਸ਼੍ਰੀ ਸਿਕੰਦਰ ਸਿੰਘ ਜੀ, ਜੋ ਕਿ ਏਰੀਆ ਮੈਨੇਜਰ ਇਸ ਟਰੈਕਟਰ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ NawanShahr Sargarmiyan YouTube channel.
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਿਕੰਦਰ ਸਿੰਘ ਹੈ ਔਰ ਮੈਂ ਇਸ ਟਰੈਕਟਰ ਕੰਪਨੀ ਤੋਂ ਹੈਗਾ। ਅੱਜ ਤੁਹਾਨੂੰ ਅਸੀਂ ਆਪਣੇ ਨਵੇਂ ਮਾਡਲ DI 65 3 speed ਬਾਰੇ ਜਾਣਕਾਰੀ ਦੇਵਾਂਗੇ। ਇਹ ਹੈ ਜੀ ਸਾਡਾ 3 ਸਪੀਡ ਟਰੈਕਟਰ, ਜਿਹੜਾ 16+4 ਦੇ ਵਿੱਚ ਆ ਰਿਹਾ ਜੀ, DI 65 Chetak ਦੇ ਨਾਮ ਦੇ ਨਾਲ। ਇਹਦੇ ਵਿੱਚ ਅਸੀਂ ਚਾਰ ਸਿਲੰਡਰ ਇੰਜਨ ਦੇ ਰਹੇ ਹਾਂ। ਚਾਰ ਸਿਲੰਡਰ ਇੰਜਨ ਦੇ ਨਾਲ ਨਾਲ ਅਸੀਂ ਇਹਦੇ ਵਿੱਚ ਜਿਹੜਾ ਸਾਡਾ ਬੋਰ ਸਟ੍ਰੋਕ ਦੀ ਗੱਲ ਕਰੀਏ ਤਾਂ 105 118 ਦਾ ਸਾਡਾ ਇਹਦੇ ਵਿੱਚ ਬੋਰ ਸਟ੍ਰੋਕ ਹੈਗਾ। ਸੀਸੀ ਦੀ ਆਪਾਂ ਗੱਲ ਕਰਦੇ ਹਾਂ ਤਾਂ 4088 ਸੀਸੀ ਦਾ ਸਾਡਾ ਇਹਦੇ ਵਿੱਚ ਇੰਜਨ ਹੈਗਾ, ਪਾਵਰਫੁਲ ਇੰਜਨ ਹੈਗਾ। ਡਬਲ ਐਕਟਿੰਗ ਪਾਵਰ ਸਟੀਅਰਿੰਗ ਦੇ ਰਹੇ ਹਾਂ, ਬੈਲੈਂਸਿੰਗ ਪਾਵਰ ਸਟੀਅਰਿੰਗ ਜਿਹਨੂੰ ਆਪਾਂ ਬੋਲਦੇ ਹੈਗੇ ਹਾਂ। ਉਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਐਕਸਾਈਡ ਦੀ ਬੈਟਰੀ ਔਰ ਵੱਡਾ ਰੈਡੀਏਟਰ, ਤੇਲ 'ਚ ਡੁੱਬੇ ਹੋਏ ਬ੍ਰੇਕ ਦੇਖਿਆ ਜਾਵੇ ਤਾਂ ਟੋਟਲ ਮਿਲਾ ਕੇ ਫੁੱਲੀ ਲੋਡਡ ਟਰੈਕਟਰ ਸਾਡਾ ਹੈਗਾ। ਇਹਦੇ ਵਿੱਚ ਡਿਜੀਟਲ ਮੀਟਰ ਹੈਗਾ ਸਾਡੇ ਇਹਦੇ ਵਿੱਚ। ਉਸ ਤੋਂ ਇਲਾਵਾ ਜੇ ਅਸੀਂ ਇੱਕ ਐਡਵਾਂਸ ਫੀਚਰ ਦੀ ਗੱਲ ਕਰੀਏ ਤਾਂ ਉਹ ਸਾਡਾ ਹੈਗਾ ਜੀ advance hydraulic system. Advance hydraulic, ਇਹਦਾ ਮਤਲਬ ਇਹ ਹੈ ਕਿ ਜਿੰਨੀ ਕੁ ਤੁਸੀਂ ਲਿਫਟ ਦੀ MM ਦੇ ਵਿੱਚ ਤੋਂ ਯੂਜ਼ ਕਰਨਾ ਚਾਹੁੰਦੇ ਹੋ, ਜਿੱਦਾਂ ਉਹਦਾ ਕੰਮ ਇੱਥੇ ਹੈਗਾ, ਜਿੱਦਾਂ ਕੋਈ ਬਿਜਾਈ ਕਰਦੇ ਹਾਂ ਜਾਂ ਕੋਈ ਆਪਾਂ ਫਸਲ ਵਗੈਰਾ ਬੀਜਦੇ ਹੈਗੇ ਆ, ਤਾਂ ਜਿੰਨੀ ਤੁਹਾਨੂੰ ਲਿਫਟ ਦੀ ਜ਼ਰੂਰਤ ਹੈਗੀ ਹੈ, ਤੁਸੀਂ ਓਨਾ ਹੀ ਉਹ ਕੰਟਰੋਲ ਕਰ ਸਕਦੇ ਹੋ। ਇਹਦੇ ਵਿੱਚ ਸਾਡੇ 200 ਪਲੱਸ ਜਿਹੜੇ ਹੈਗੇ ਸਟੈਪ ਹੈਗੇ ਸਾਡੇ ਇਹਦੇ ਵਿੱਚ। ਅਗਰ ਅਸੈਸਰੀ ਦੀ ਗੱਲ ਕਰੀਏ ਤਾਂ ਅਸੀਂ ਛਤਰੀ ਛੱਡ ਕੇ ਬਾਕੀ ਅਸੀਂ ਸਾਰਾ ਜੋ ਵੀ ਹੈਗਾ, ਡਰਾਬਰ ਹੋ ਗਿਆ, ਟੋਪ ਲਿੰਕ ਹੋ ਗਈ, ਅੱਗੇ ਵੇਟ ਹੋ ਗਏ, ਪਿਛਲੇ ਟਾਇਰਾਂ 'ਚ ਵੇਟ ਹੋ ਗਏ, ਅਸੀਂ ਉਹ ਟਰੈਕਟਰ ਦੇ ਨਾਲ ਦੇ ਰਹੇ ਹਾਂ। ਤੁਹਾਨੂੰ ਅਸੀਂ ਦਿਖਾ ਵੀ ਸਕਦੇ ਹਾਂ, ਅਸੀਂ ਬੈਕ ਸਾਈਡ ਅਸੀਂ ਵੇਟ ਦੇ ਰਹੇ ਹਾਂ। ਔਰ ਅਗਲੇ ਵੇਟ ਦੀ ਗੱਲ ਕਰਦੇ ਤਾਂ ਫਰੰਟ ਵੇਟ ਸਾਡਾ ਹੈਗਾ 22-22 ਕਿਲੋ ਦੀਆਂ ਸਾਡੀਆਂ ਚਾਰ ਪਲੇਟਾਂ ਹੈਗੀਆਂ ਨੇ। ਟੋਟਲ ਮਿਲਾ ਕੇ ਦੇਖਿਆ ਜਾਏ ਤਾਂ ਇੱਕ ਤਾਂ ਸਾਡਾ ਕੁਇੰਟਲ ਦੇ ਆਸ-ਪਾਸ ਸਾਡਾ ਜਿਹੜਾ ਵੇਟ ਬਣ ਜਾਂਦਾ ਹੈ। ਇਹ ਸਾਡਾ ਟਰੈਕਟਰ ਹੈਗਾ ਜੀ 16+4। 16+4 ਦਾ ਮਤਲਬ ਹੈ ਜਿਹੜਾ ਤੁਸੀਂ ਸੁਪਰ ਸੀਡਰ ਚਲਾਉਣ ਵਾਸਤੇ ਆਪਾਂ ਇੱਕ ਸਪੈਸ਼ਲ ਗੇਅਰ ਲਾਇਆ ਹੋਇਆ, ਉਹ ਵੀ ਤੁਹਾਨੂੰ ਮੈਂ ਦਿਖਾਉਂਦਾ ਜੀ, ਆ ਜਾਓ। ਅਸੀਂ ਇੱਕ ਗੇਅਰ ਲਾਇਆ ਹੋਇਆ ਟਰੈਕਟਰ ਦੇ ਵਿੱਚ, ਜਦੋਂ ਤੁਸੀਂ ਸੁਪਰ ਸੀਡਰ ਚਲਾਉਣਾ, ਤੁਹਾਨੂੰ ਸਲੋ ਸਪੀਡ ਚਾਹੀਦੀ ਹੁੰਦੀ ਉਹਦੇ ਵਿੱਚ, ਤਾਂ ਤੁਸੀਂ ਇਹ ਗੇਅਰ ਨੂੰ ਯੂਜ਼ ਕਰ ਸਕਦੇ ਹੋ ਤੁਸੀਂ। 16+4 ਸਪੀਡਾਂ ਸਾਡੀਆਂ ਹੈਗੀਆਂ, ਟੋਟਲ 20 ਸਪੀਡਾਂ ਦੇ ਨਾਲ। ਠੀਕ ਹੈ ਜੀ। ਬੈਕ ਸਾਈਡ ਦੇਖੋਗੇ ਤੁਸੀਂ।
ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਰਠੌਰ ਟਰੈਕਟਰ ਏਜੰਸੀ ਤੋਂ ਬੋਲਦੇ ਹਾਂ ਸਰ ਅਸੀਂ, ਜੋ ਕਿ ਇਸ ਟਰੈਕਟਰ ਏਜੰਸੀ ਨਵਾਂਸ਼ਹਿਰ ਵਿਖੇ ਖੁੱਲ੍ਹੀ ਹੈ। ਉਸ ਦੀ ਓਪਨਿੰਗ ਵਾਸਤੇ ਅਸੀਂ ਸਰਗਰਮੀ ਚੈਨਲ ਤੋਂ ਅਸੀਂ ਉਹਨਾਂ ਨੂੰ ਇੰਟਰਵਿਊ ਦੇ ਰਹੇ ਹਾਂ। ਅਤੇ ਜੋ ਕਿ ਟਰੈਕਟਰ ਸਾਡੇ ਕੋਲ ਸਾਰੇ ਮਾਡਲ ਹਨ, 450, 350 ਔਰ DI 65, ਜਿਸ ਦੀ ਡਿਲੀਵਰੀ ਕਰਨ ਵਾਸਤੇ ਅਸੀਂ ਕਸਟਮਰ ਅਤੇ ਅੱਗੇ ਸਾਰੇ ਜਿੰਨੇ ਵੀ ਆਪਣੇ ਹੈਗੇ ਵਰਕਰ, ਅਸੀਂ ਇਕੱਠੇ ਹੋਏ ਹਾਂ। ਅਤੇ ਜੇ ਵੀ ਕਿਸੇ ਵੀ ਕਸਟਮਰ ਨੇ ਸਾਡੇ ਕੋਲੋਂ ਟਰੈਕਟਰ ਲੈਣਾ ਹੋਵੇ, ਰਾਹੋਂ ਵਿਖੇ ਨੇੜੇ ਕੈਪਟਨ ਪੈਟਰੋਲ ਪੰਪ ਵਿਖੇ ਪਹੁੰਚ ਕਰ ਸਾਡੇ ਨਾਲ ਸੰਪਰਕ ਬਣਾਓ। ਜ਼ਿਮੀਂਦਾਰਾਂ ਦੀ ਜੋ ਵੀ ਉਹਨਾਂ ਦੀ ਮਨ ਦੀ ਇੱਛਾ ਦੇ ਮੁਤਾਬਕ, ਜੋ ਵੀ ਉਹਨਾਂ ਦੀ ਸੋਚ ਮੁਤਾਬਕ ਟਰੈਕਟਰ ਜ਼ਿਮੀਂਦਾਰਾਂ ਵਾਸਤੇ ਕੱਢਿਆ ਹੈ ਕੰਪਨੀ ਨੇ, ਉਹ ਅਸੀਂ ਪੂਰੀ ਸਰਵਿਸ ਔਰ ਟਾਈਮ ਸਿਰ ਉਹਨਾਂ ਦੀ ਡਿਲੀਵਰੀ ਔਰ ਸਰਵਿਸ ਵਗੈਰਾ ਦਾ ਪੂਰਾ ਹੀ ਘਰ ਤੱਕ ਉਹਨਾਂ ਦੀ ਹੀ ਕੰਪਨੀ ਵੱਲੋਂ ਪੂਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਇਸ ਕਰਕੇ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸਰ, ਇਹਦੇ ਲਈ ਤੁਹਾਡੇ ਨਾਲ ਕਿਹੜੇ ਨੰਬਰ 'ਤੇ ਸੰਪਰਕ ਕਰ ਸਕਦੇ ਆ?
ਇਹਦੇ ਵਿੱਚ ਜੀ ਬੈਂਕ ਦੀ ਪਰਸਨੈਲਿਟੀ ਵੀ ਇੱਕ ਹੈ ਸਾਡੇ ਕੋਲ, ਉਹ ਹੈਗੀ ਜੀ ਇੱਕ ਟਰੈਕਟਰ ਨਾਲ ਤਿੰਨ ਐਪਲੀਮੈਂਟਸ। ਉਹ ਅਸੀਂ ਸਰਕਾਰੀ ਬੈਂਕ ਤੋਂ ਲੋਨ ਕਰਵਾ ਕੇ ਦਿੰਦੇ ਹਾਂ ਜੀ। ਉਹ ਸਭ ਤੋਂ ਹੀ ਇੱਕ ਬਹੁਤ ਵੱਡਾ ਫਾਇਦਾ ਹੈ ਜ਼ਿਮੀਂਦਾਰਾਂ ਵਾਸਤੇ ਕਿ ਜਿਹੜੇ ਪ੍ਰਾਈਵੇਟ ਅਦਾਰੇ ਹਨ ਅਤੇ ਉਹਨਾਂ ਤੋਂ ਜਿਹੜੀ ਕਿਸ਼ਤ ਦਾ ਅੱਧ ਤੋਂ ਅੱਧ ਫਰਕ ਪੈਂਦਾ ਹੈ। ਇਸ ਕਰਕੇ ਸਾਡੇ ਨਾਲ ਸੰਪਰਕ ਕਰੋ, ਅਸੀਂ ਉਹਨਾਂ ਦੇ ਇੱਕ ਆਧਾਰ ਕਾਰਡ ਔਰ ਪੈਨ ਕਾਰਡ ਔਰ ਲੀਜ਼ ਐਗਰੀਮੈਂਟ ਨਾਲ ਲਗਾ ਕੇ ਉਹ ਬੈਂਕ ਦੇ ਵਿੱਚੋਂ ਅਸੀਂ ਸਰਕਾਰੀ ਬੈਂਕਾਂ ਤੋਂ ਸਹੂਲਤਾਂ ਦਵਾਉਂਦੇ ਹਾਂ ਕਿ ਤਾਂ ਜੋ ਜ਼ਿਮੀਂਦਾਰਾਂ ਨੂੰ ਜੋ ਆਉਣ ਵਾਲੇ ਸਮੇਂ ਵਿੱਚ ਪਰੇਸ਼ਾਨੀਆਂ ਹੋਈਆਂ ਸਨ ਕਿਸੇ ਵੀ ਪ੍ਰਾਈਵੇਟ ਅਦਾਰਿਆਂ 'ਚੋਂ, ਉਹ ਹੁਣ ਨਹੀਂ ਹੋਣਗੀਆਂ। ਰਠੌਰ ਟਰੈਕਟਰ ਏਜੰਸੀ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੈ। ਨੰਬਰ ਜੋ ਵੀ ਹੈਗੇ ਸਾਡੇ 9856937503, 9876423108। ਇਹ ਨੰਬਰਾਂ 'ਤੇ ਤੁਸੀਂ ਕਿਸੇ ਵੇਲੇ ਵੀ ਰਾਹੋਂ ਵਿਖੇ ਆਣ ਕੇ ਸੇਵਾ ਦਾ ਮੌਕਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਸੁਖਜੀਤ ਸਿੰਘ ਗਰਚਾ ਜੀ ਸਾਡੇ ਨਾਲ ਜੁੜੇ ਨੇ, ਜਿਹੜੇ ਕਿ ਅੱਜ ਨਵਾਂ ਜਿਹੜਾ ਇਹ ਏਸ ਟਰੈਕਟਰ ਲੈਣ ਲਈ ਆਏ ਨੇ। ਰਠੌਰ ਟਰੈਕਟਰਸ ਨਵਾਂਸ਼ਹਿਰ ਰੋਡ ਰਾਹੋਂ ਤੋਂ ਨਵਾਂ ਟਰੈਕਟਰ ਖਰੀਦਣ ਆਏ ਨੇ। ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ ਭਾਜੀ, ਤੁਸੀਂ ਨਵਾਂ ਟਰੈਕਟਰ ਖਰੀਦਿਆ। ਇਹ ਸਾਨੂੰ ਇਹ ਦੱਸੋ ਕਿ ਤੁਸੀਂ ਜਿਹੜਾ ਇਹ ਨਵਾਂ ਟਰੈਕਟਰ ਅੱਜ ਖਰੀਦ ਰਹੇ ਆ, ਇਹਦੀਆਂ ਕੀ ਖਾਸੀਅਤ ਦੇਖ ਕੇ ਤੁਸੀਂ ਅੱਜ ਖਰੀਦਿਆ ਜੀ?
ਮੇਰੇ ਫਰੈਂਡਾਂ ਕੋਲ ਤਾਂ, ਮੇਰੇ ਰਿਸ਼ਤੇਦਾਰਾਂ ਕੋਲ ਵੀ ਚੱਲਦੇ ਆ, ਸਾਡੇ ਪੰਜ ਸੱਤ ਟਰੈਕਟਰ ਜੀ ਸਾਡੇ ਕੋਲ। ਇਹਦੇ ਤੇਲ ਖਰਚਾ ਵੀ ਘੱਟ ਆ, ਖਿਚਾਈ ਨੂੰ ਵੀ ਸਹੀ ਆ, ਸਾਰੇ ਕੰਮ ਲਈ ਮਤਲਬ ਸਾਰੇ ਵਾਸਤੇ ਬੈਟਰ ਆ।
ਇਹਦਾ ਮਤਲਬ ਤੁਸੀਂ ਪਹਿਲਾਂ ਦੇਖਿਆ, ਤੁਹਾਡੇ ਰਿਸ਼ਤੇਦਾਰਾਂ ਨੇ ਵੀ ਸਾਰਿਆਂ ਨੇ ਟਰੈਕਟਰ ਨੂੰ ਖਰੀਦਿਆ?
ਹਾਂਜੀ। ਹਾਂਜੀ।
ਤਾਂ ਤੁਸੀਂ ਇਹ ਦੇਖ ਕੇ ਵੀ ਇਹਦੀ ਖਾਸੀਅਤ।
ਹਾਂਜੀ, ਇਹਦੀ ਖਾਸੀਅਤ ਖਿਚਾਈ ਨੂੰ ਵਧੀਆ ਆ। ਸਾਨੂੰ ਕਿਤਾ ਸਾਡੇ ਖੇਤੀਬਾੜੀ ਦੇ ਵਿੱਚ ਖਿਚਾਈ ਦਾ ਹੀ ਕੰਮ ਆ ਜ਼ਿਆਦਾ। ਸੁਪਰ ਸੀਡਰ ਚਲਾਉਣਾ, ਤਵੀਆਂ, ਟਰਾਲੀ, ਗੰਨੇ ਦੀ ਲਿਜਾਣੀ ਖੰਨਾ, ਨਵਾਂਸ਼ਹਿਰ ਮਿੱਲ ਤੇ ਫਗਵਾੜਾ। ਇਸ ਕਰਕੇ ਸਾਨੂੰ ਇਹ ਤੇਲ ਦਾ ਖਰਚਾ ਵੀ ਇਹਦਾ ਘੱਟ ਆ ਜੀ। ਹਾਂਜੀ, ਇਹ ਟਰੈਕਟਰ ਵੀ 3 ਸਪੀਡ ਆ ਤੇ ਇਹਦੇ ਨਾਲ ਦੇ 3 ਸਪੀਡ ਹੋਰ ਵੀ ਟਰੈਕਟਰ ਇਹਨਾਂ ਕੋਲ ਆਉਣਗੇ। ਮਤਲਬ ਹੋਰ ਵੀ ਕਿਸਾਨ ਭਰਾ ਸਾਡੇ ਰਠੌਰ ਭਾਜੀ ਹੁਣਾਂ ਨਾਲ ਜ਼ਰੂਰ ਮਿਲਣ ਵਰਤਣ, ਇਹਨਾਂ ਦਾ ਕੰਮ ਚੱਲੂਗਾ ਭਰਾਵਾਂ ਦੇ ਸਿਰ 'ਤੇ ਆ, ਕਿਸਾਨ ਭਰਾਵਾਂ ਦੇ ਸਿਰ 'ਤੇ ਜੀ। ਹਾਂਜੀ।
ਇੱਕ ਇਹਨਾਂ ਦੇ ਬੈਂਕ ਲੋਨ ਦੀ ਸਬਸਿਡੀ ਅਸੀਂ ਜਿਹੜੀ ਇਹਨਾਂ ਨੂੰ ਜ਼ਿਮੀਂਦਾਰਾਂ ਨੂੰ ਇਹਦੇ ਵਿੱਚ ਜੀ ਅਸੀਂ ਕਸਟਮਰ ਔਰ ਜ਼ਿਮੀਂਦਾਰਾਂ ਵਾਸਤੇ ਨਾ ਜਿਹੜਾ ਬੈਂਕਾਂ ਤੋਂ ਜਿਹੜਾ ਲੋਨ ਹੈਗਾ, ਉਹ ਅਸੀਂ ਸਰਕਾਰੀ ਬੈਂਕ ਤੋਂ ਕਰਾਉਂਦੇ ਹਾਂ ਜੀ। ਉਹ ਇਹਨਾਂ ਦੇ ਜ਼ਿਮੀਂਦਾਰਾਂ ਜਾਂ ਕਿ ਭਰਾਵਾਂ ਵਾਸਤੇ ਬਹੁਤ ਹੀ ਇੱਕ ਫਾਇਦੇਮੰਦ ਹੈ, ਕਿਉਂਕਿ ਜੋ ਪ੍ਰਾਈਵੇਟ ਅਦਾਰਿਆਂ ਤੋਂ ਜਿਹੜਾ ਇੰਨਾ ਇੰਨਾ ਵਿਆਜ ਭਰਦੇ ਹਨ, ਉਹ ਮੇਰੇ ਕੋਲ ਰਠੌਰ ਟਰੈਕਟਰ ਏਜੰਸੀ ਦੇ ਨਾਲ ਸੰਪਰਕ ਕਰਕੇ ਉਹ ਮੇਰੇ ਕੋਲ ਮੌਕੇ ਦਾ ਫਾਇਦਾ ਲੈ ਸਕਦੇ ਹਨ। ਇੱਕ ਟਰੈਕਟਰ ਦੇ ਨਾਲ ਤਿੰਨ ਐਪਲੀਮੈਂਟਾਂ ਦੇ ਲੋਨ ਸਰਕਾਰੀ ਬੈਂਕਾਂ ਤੋਂ ਅਸੀਂ ਕਰਦੇ ਹਾਂ ਔਰ ਜ਼ਿਮੀਂਦਾਰਾਂ ਵਾਸਤੇ ਬਹੁਤ, ਉਹਨਾਂ ਵਾਸਤੇ ਵੀ ਬਹੁਤ ਫਾਇਦੇ ਵਾਲੀ ਗੱਲ ਹੈ। ਠੀਕ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।